ਜੀ, ਸਤਿ ਸ੍ਰੀ ਅਕਾਲ, ਮੈਂ Aman Cyprus ਤੋਂ। ਅੱਜ ਫਰਾਈਡੇ ਹੈਗਾ ਆ ਤੇ ਅੱਜ ਮੈਂ ਇੱਧਰ ਗੋਰੀ ਬੀਬੀ ਦੇ ਘਰ ਆਉਣਾ ਸੀਗਾ, ਤਾਂ ਕਰਕੇ ਚਲੋ ਫਿਰ ਆਪਾਂ ਕੰਮ ਸ਼ੁਰੂ ਕਰਦੇ ਹਾਂ, ਠੀਕ ਹੈ। ਬਾਰਿਸ਼ ਵੀ ਹੋਣੇ ਵਾਲੀ ਆ ਤੇ ਚਲੋ ਆਪਾਂ ਥੋੜ੍ਹੀ ਜਿਹੀ ਕੁਕਿੰਗ ਕਰਦੇ ਹਾਂ। ਮਸਰਾਂ ਦੀ ਦਾਲ ਬਣਾਉਣੀ ਆ ਗੋਰੀ ਬੀਬੀ ਦੇ ਲਈ। ਹਾਂਜੀ ਲੋਕੋ ਜੀ, ਤੇ ਮੈਂ ਬਣਾਉਣ ਲੱਗੀ ਮਸਰਾਂ ਦੀ ਦਾਲ ਤੇ ਆਹ ਹਲਦੀ ਘਰੋਂ ਲੈ ਕੇ ਆਈ ਸੀ ਤੇ ਮਸਰਾਂ ਦੀ ਦਾਲ ਵੀ ਘਰੋਂ ਲੈ ਕੇ ਆਈ ਸੀ ਮੈਂ। ਤੇ ਆਹ ਆਇਲ ਪਤਾ ਨਹੀਂ ਕਿਹੜਾ ਹੈਗਾ ਤੇ ਇਹੀ ਪਿਆਜ਼ ਵੀ ਘਰੋਂ ਲੈ ਕੇ ਆਈ ਸੀ ਤੇ ਕੁਝ ਵੀ ਨਹੀਂ ਹੈਗਾ, ਠੀਕ ਹੈ, ਕੁਝ ਵੀ ਨਹੀਂ ਹੈਗਾ। ਤੇ ਹੁਣ ਮਸਰਾਂ ਦੀ ਦਾਲ ਬਣ ਕੇ ਰੈਡੀ ਹੋ ਗਈ ਹੈਗੀ ਆ। ਜਦੋਂ ਰਾਤ ਨੂੰ ਗੋਰੀ ਬੀਬੀ ਜੌਬ ਤੇ ਆਊਗੀ ਤੇ ਫਰਿੱਜ ਓਪਨ ਕਰੂਗੀ, ਵਾਹ ਵਾਹ ਕਿਆ ਬਾਤ ਹੈ, ਹੈਂ, ਕਹਿਣਾ ਅਮਨਦੀਪ ਨੇ ਮਸਰਾਂ ਦੀ ਦਾਲ ਬਣਾਈ ਆ। ਲੋਕੋ ਜੀ, ਮੈਂ ਹਮੇਸ਼ਾ ਕਹਿੰਦੀ ਹਾਂ ਨਾ ਕਿ ਮੈਂ ਬਸ ਜਿਹਦੇ ਵੀ ਘਰ ਜਾਂਦੀ ਹਾਂ ਮਸਰਾਂ ਦੀ ਦਾਲ ਬਣਾ ਕੇ ਖਾਂਦੀ ਹਾਂ। ਗੋਰਿਆਂ ਨੂੰ ਵੀ ਮੈਂ ਮਸਰਾਂ ਦੀ ਦਾਲ ਬਣਾ ਕੇ ਖਿਲਾਉਂਦੀ ਹਾਂ, ਮੈਨੂੰ ਪ੍ਰਾਊਡ ਫੀਲ ਹੁੰਦਾ ਹੈ, ਧੰਨ ਧੰਨ ਹੈ ਮਸਰਾਂ ਦੀ ਦਾਲ, ਠੀਕ ਹੈ। ਸੋ ਚਲੋ ਠੀਕ ਹੈ, ਹੁਣ ਮੈਂ ਇਹਨੂੰ ਫਰਿੱਜ 'ਚ ਰੱਖਦੀ ਹਾਂ, ਠੀਕ ਹੈ। ਦਾਲ ਬਣ ਕੇ ਰੈਡੀ ਹੋ ਗਈ ਆ, ਬਸ ਹੁਣ ਪੇਪਰ ਪਰ ਲਿਖ ਦੇਣਾ ਹੈ ਕਿ ਗੋਰੀ ਬੀਬੀ ਆ ਕੇ ਖਾ ਲਈਂ। ਚਲੋ ਫਿਰ ਰੱਖੀਏ ਇਹਨੂੰ ਫਰਿੱਜ 'ਚ। ਹਾਂਜੀ ਲੋਕੋ ਜੀ, ਗੋਰੀ ਬੀਬੀ ਦੇ ਲਈ ਦਾਲ ਫਰਿੱਜ 'ਚ ਰੱਖ ਦਿੱਤੀ ਹੈਗੀ ਹੈ ਤੇ ਮੈਂ ਪੇਪਰ ਪਰ ਲਿਖ ਦਿੱਤਾ ਦਾਲ, ਠੀਕ ਹੈ। ਸੋ ਗੋਰੀ ਬੀਬੀ ਆਊਗੀ, ਯਮ ਯਮ ਕਰਕੇ ਖਾਊਗੀ ਲੋਕੋ ਜੀ। ਬੱਲੇ ਬੱਲੇ ਗੋਰੀ ਬੀਬੀ, ਬੱਲੇ ਬੱਲੇ ਗੋਰੀ ਬੀਬੀ ਮਠਿਆਈ ਰੱਖ ਕੇ ਗਈ ਆ ਮੈਨੂੰ, ਕਿੱਡਾ ਸਾਰਾ ਪੇਪਰ ਪਰ ਲਿਖ ਕੇ ਗਈ ਆ। ਕਿਆ ਕਿਆ ਲਿਖ ਕੇ ਗਈ ਆ, ਆਜੋ ਪੜ੍ਹੀਏ। ਅਮਨ ਦੀਮੂ, good morning, please change for me the coin. ਹਾਂ, ਓਕੇ, ਪੜ੍ਹ ਲਓ ਤੁਸੀਂ ਵੀ ਲੋਕੋ ਜੀ। ਇੰਨੀ ਤਾਂ ਅੰਗਰੇਜ਼ੀ ਆਉਂਦੀ ਹੈ ਗੋਰੀ ਬੀਬੀ ਦੀ, ਹੁਣ ਲਿਖਾਈ ਮੈਨੂੰ ਸਮਝ ਲੱਗਦੀ ਹੈ। ਗੋਰੀ ਬੀਬੀ ਨੇ ਕਿਹਾ ਉਰਦੂ 'ਚ ਨਾ ਲਿਖ ਕੇ ਜਾਇਆ ਕਰ, ਮੈਨੂੰ ਇੰਨੀ ਇੰਗਲਿਸ਼ ਨਹੀਂ ਆਉਂਦੀ ਹੈਗੀ। ਹਾਂ, ਹੁਣ ਗੋਰੀ ਬੀਬੀ ਐਨ ਕਲੀਅਰ ਸਾਫ਼-ਸਾਫ਼ ਲਿਖ ਕੇ ਜਾਂਦੀ ਆ। ਨਹੀਂ ਬਾਜੇ ਗੋਰੀ ਬੀਬੀ ਉਰਦੂ 'ਚ ਲਿਖਣ ਲੱਗ ਪੈਂਦੀ ਸੀ, ਮੈਨੂੰ ਕਿਆ ਪਤਾ ਹੈ ਨਾ, ਨਾ ਸਮਝ ਲੱਗਦੀ ਸੀ ਨਾ ਬਸ। ਪਰ ਇੱਕ ਆ ਮੈਂ ਗੋਰੀ ਬੀਬੀ ਮੈਨੂੰ ਹਰ ਵੀਕ ਮਠਿਆਈ ਲਿਆ ਕੇ ਦਿੰਦੀ ਵਿਚਾਰੀ, ਪਤਾ ਨਹੀਂ ਕਿੱਥੋਂ ਕਿਤੇ ਆਈ ਹੋਣੀ ਹੈ, ਕਿਤੇ ਗਈ ਹੋਣੀ ਪਾਰਟੀ ਪੂਰਟੀ ਤੇ ਮੈਨੂੰ ਚੱਕ ਲਿਆਂਦੀ ਆ ਪਰਸ 'ਚ ਪਾ ਕੇ, ਹੋਰ ਕਿਆ। ਚਲੋ ਕੋਈ ਨਹੀਂ, ਬਾਕੀ ਆਹ ਰਜਾਈਆਂ ਰਜੂਈਆਂ ਚੇਂਜ ਕਰਨੀਆਂ ਹੁਣ, ਫਿਰ ਬੱਚਿਆਂ ਦੀਆਂ ਬੈੱਡ ਸ਼ੀਟਾਂ ਚੇਂਜ ਕਰਨੀਆਂ ਫॉर the babies next. ਉਹ ਹਾਂ, ਆਲਰਾਈਟ, ਹਾਂ ਮੈਂ ਚੇਂਜ ਕਰਦੀ ਹਾਂ, ਕਰਦੀ ਹਾਂ, ਕਰਦੀ ਹਾਂ, ਰਾਈਟ। ਓਕੇ ਗੋਰੀ ਬੀਬੀ, ਚਲੋ ਠੀਕ ਹੈ ਲੋਕੋ ਜੀ, ਫਿਰ ਆਪਾਂ ਹਨਾ ਕਰੀਏ ਸ਼ੁਰੂ ਆਪਣਾ ਕੰਮ ਕਾਰ। ਹਾਂਜੀ ਲੋਕੋ ਜੀ, ਇੱਧਰ ਜੋਰਾਂ ਸ਼ੋਰਾਂ ਦੇ ਨਾਲ ਮੀਂਹ ਵੀ ਆ ਗਿਆ ਹੈਗਾ ਆ। ਮੈਂ ਸੋਚਿਆ ਮੈਂ ਘਰ ਜਾਊਂਗੀ, ਲੇਕਿਨ ਘਰ ਜਾਣ ਤੋਂ ਪਹਿਲਾਂ ਹੀ ਮੀਂਹ ਆ ਗਿਆ ਜਾ ਜਾਣਾ। ਹੋਰ ਮੈਂ ਘਰ ਕਿੱਦਾਂ ਜਾਊਂਗੀ? ਮੈਂ ਤਾਂ ਅਜੇ ਛਤਰੀ ਵੀ ਨਹੀਂ ਲੈ ਕੇ ਆਈ, ਮਰ ਜਾਣੀ। ਮੀਂਹ ਕਿੰਨਾ ਲੱਗਦਾ, ਓ ਮਾਈ ਗੋਡ। ਬਟ ਲੋਕੋ ਜੀ, ਇੱਕ ਗੱਲ ਦੱਸਾਂ, ਮੈਂ ਬਰਾਂਡੇ ਸਾਫ਼ ਕੀਤੇ ਹੀ ਨਹੀਂ ਸਹੀ ਹੈ। ਮੈਨੂੰ ਪਤਾ ਸੀਗਾ ਮੀਂਹ ਆਣਾ, ਬੱਲੇ ਬੱਲੇ ਮੈਂ ਬਚ ਗਈ। ਮੇਰਾ ਸਾਰਾ ਹੀ ਕੰਮ ਹੋ ਗਿਆ ਹੈਗਾ, ਪੂਰੇ ਟਾਸਕ ਫਿਨਿਸ਼ ਹੋ ਗਏ ਹੈਗੇ ਆ ਤੇ ਹੁਣ ਮੈਂ ਗੋਰੀ ਬੀਬੀ ਦੇ ਘਰ ਤੱਤੇ ਪਾਣੀ ਨਾਲ ਸ਼ਾਵਰ ਲਵਾਂਗੀ ਤੇ ਨਾਲੇ ਆਪਣਾ ਸਿਰ ਧੋਊਂਗੀ, ਠੀਕ ਹੈ। ਮੈਂ ਕਿਹਾ ਕਿਉਂ ਆਪਣੇ ਉੱਥੇ ਬਿੱਲ ਚਾਲਣਾ, ਮੈਂ ਇੱਥੇ ਸ਼ਾਵਰ ਲੈ ਕੇ ਜਾਊਂਗੀ, ਹਨਾ। ਗੋਰੀ ਬੀਬੀ ਨੇ ਕਿਹਾ ਮੈਂ ਇੱਥੇ ਸ਼ਾਵਰ ਲੈ ਜਾਇਆ ਕਰ। ਇਹ ਲੋਕੋ ਜੀ, ਇੱਦਾਂ ਦੀਆਂ ਗੱਲਾਂ ਬਾਤਾਂ, ਠੀਕ ਹੈ। ਬਾਹਰ ਬਾਰਿਸ਼ ਵੀ ਹੋਣ ਲੱਗੀ ਆ, ਮੈਨੂੰ ਸਮਝ ਨਹੀਂ ਲੱਗਦੀ ਜਾਂ ਘਰ ਚੱਲ ਜਾਵਾਂ, ਕਿਆ ਕਰਾਂ, ਸਮਝ ਨਹੀਂ ਲੱਗਦੀ ਹੈਗੀ। ਤੇ ਕੌਫੀ ਪੀਵਾਂ, I don't know. ਇਹ ਪਹਿਲਾਂ ਮੈਂ ਸ਼ਾਵਰ ਲੈ ਕੇ ਆਵਾਂ, ਹਨਾ, ਫਿਰ ਮੈਂ ਲੋਈ ਲੋਈ ਆਪਣੇ ਘਰ ਚੱਲ ਜਾਵਾਂ, ਕਿਉਂਕਿ ਬਾਰਿਸ਼ ਬਹੁਤ ਆਣੇ ਵਾਲੀ ਆ ਲੋਕੋ ਜੀ। ਚਲੋ ਠੀਕ ਹੈ, ਫਿਰ ਮੈਂ ਘਰ ਜਾ ਕੇ, ਹੁਣ ਆਪਣੇ ਘਰ ਜਾ ਕੇ ਮਿਲੂੰਗੀ, ਠੀਕ ਹੈ। ਹਾਂਜੀ ਲੋਕੋ ਜੀ, ਹੁਣ ਮੇਰਾ ਪੂਰਾ ਕੰਮ ਖਤਮ ਹੋ ਗਿਆ ਹੈਗਾ ਤੇ ਹੁਣ ਮੈਂ ਘਰ ਚੱਲੀ ਹੈਗੀ ਆ। ਲੋਕੋ ਜੀ, ਹੁਣ ਮੈਂ ਆਪਣੇ ਕੰਮ ਤੋਂ ਆ ਗਈ ਸੀ ਤੇ ਮੈਂ ਬਣਾਉਣ ਲੱਗੀ ਪੌਪਕਾਰਨ।